ਇਹ ਬੋਲਦਾ ਭਾਵੇਂ ਘੱਟ ਹੈ, ਪਰ ਕੰਮ ਇਹਦਾ ਬਾਹਲਾ ਬੋਲਦਾ ਦੁਨੀਆ ਭਰ ਦੇ ਵਿੱਚ, ਹੈਨਾ? ਤਾਂ ਰੈੱਡ ਰੈੱਡ ਲਾਇਆ, ਇਹ ਕੀ ਚੀਜ਼ ਆ?
ਇਹ ਜਿਵੇਂ ਆਪਾਂ ਬਰਫ਼ 'ਚ ਗੱਡੀ ਚਲਾਉਣੀ ਹੈ, ਬਾਈ ਚਾਂਸ ਉੱਥੇ ਫਸ ਜਾਂਦੀ ਹੈ ਤਾਂ ਇਹ ਉੱਥੇ ਕੰਮ ਕਰਦੇ ਜੀ, ਇਹਨਾਂ ਨੂੰ ਥੱਲੇ ਇਸੇ ਨਾਲ ਹੀ ਨਿਕਲਦੇ ਆ ਇਹ।
ਜੀ। ਕਿਆ ਬਾਤ ਆ ਬਾਈ। ਇਹ ਕੋਈ ਮੰਨ ਲਾ ਮਿੱਟੀ ਮੁੱਟੀ ਦਾ ਪ੍ਰਵਾਹ ਛੱਡ ਦੋ, ਬਰਫਾਂ ਦੇ ਵਿੱਚ ਵੀ ਭਾਵੇਂ ਦੁਨੀਆ ਦੇ ਕਿਸੇ ਮਰਜ਼ੀ ਗਲੇਸ਼ੀਅਰ ਦੇ ਵਿੱਚ ਲੈ ਕੇ ਚੜ ਜਿਓ, ਵੜ ਜਿਓ। ਜੇ ਮੰਨ ਲਾ ਬਾਈ ਤੇਰੇ ਤੋਂ ਤੈਨੂੰ ਕਿਸੇ ਨੇ ਦੇਣੀ ਹੋਵੇ ਸਾਈ, ਕਿੰਨੇ ਚਿਰ ਚ Jonga ਜਿਹੜਾ ਤਿਆਰ ਕਰ ਦੇਣਾ?
ਹਾਂਜੀ, ਛੇ ਮਹੀਨੇ ਲੱਗਣਗੇ ਜੀ, ਛੇ ਮਹੀਨੇ ਤਿਆਰ ਹੁੰਦਾ ਜੀ ਇੱਕ।
ਛੇ ਮਹੀਨੇ ਚ ਇੱਕ Jonga ਤਿਆਰ ਹੁੰਦਾ।
ਹਾਂਜੀ,
Jonga ਕਿਹੜੀਆਂ ਕਿਹੜੀਆਂ ਗੱਡੀਆਂ ਦਾ ਤਿਆਰ ਹੋ ਜਾਂਦਾ? ਜਿਵੇਂ ਇਹ ਤਾਂ ਪਜੈਰੋ ਦਾ ਬਾਈ, ਬਾਕੀ ਕਿਹੜੀਆਂ ਕਿਹੜੀਆਂ ਗੱਡੀਆਂ ਲੱਗ ਜਾਂਦੀਆਂ?
ਬਾਕੀ ਆਪਾਂ ਥਾਰ ਤੇ ਕਰ ਸਕਦੇ ਹਾਂ, ਪੰਜ ਸੌ ਪੰਜਾਹ ਤੇ ਹੋ ਜਾਂਦਾ, ਜਾਂ ਓਰੀਜਨਲ ਚੇਸੀ ਲਾ ਕੇ ਵੀ ਕਰਦੇ ਹਾਂ ਆਪਾਂ। ਬੋਡੀ ਸਾਰੀ ਆਪਣੀ ਹੈਂਡਮੇਡ ਹੈ, ਆਪਾਂ ਆਪਦੇ ਹੱਥ ਨਾਲ ਤਿਆਰ ਕਰੀ ਹੋਈ ਹੈ ਜੀ ਸਾਰੀ।
ਅੱਛਾ, ਜੌਂਗੇ ਦੀ ਇਹ ਫਿਰ ਬਾਡੀ ਬਣੀ ਕਾਦੀ ਆ ਇਹ?
ਸਾਰਾ ਫੋਰ ਬਾਈ ਫੋਰ ਹੈ ਜੀ, ਅੱਗੇ ਪਿੱਛੇ ਦੋਨੇ ਸਸਪੈਂਸ਼ਨ ਹੈ, ਹੈ ਨਹੀਂਗਾ ਵੀ ਆਪਾਂ ਅੱਗੇ ਸਸਪੈਂਸ਼ਨ ਲਾ ਦੀਆਂ ਪਿੱਛੇ ਕਮਾਣੀ ਹੈ, ਇਹ ਸਸਪੈਂਸ਼ਨ ਹੈ ਪਿੱਛੇ ਵੀ। ਗੱਡੀ ਆਪਾਂ ਚਲਾਵਾਂਗੇ ਤਾਂ ਆਪਾਂ ਨੂੰ ਕਾਰ ਵਾਲੀ ਫੀਲਿੰਗ ਆਊਗੀ, ਐ ਨਹੀਂਗਾ ਵੀ ਆਪਾਂ ਕੋਈ ਟਰੱਕ ਜਾਂ ਜੀਪ ਵਗੈਰਾ ਨਹੀਂ, ਐਂ ਲੱਗੂਗਾ ਵੀ ਆਪਾਂ ਕਾਰ ਹੀ ਚਲਾ ਰਹੇ ਹਾਂ। ਸੀਟਾਂ ਵੀ ਆਪਾਂ ਕੋਈ ਆਮ ਲੋਕਲ ਕਾਰਾਂ, ਆਪਣੇ ਇੰਡੀਆ ਦੀ ਕਾਰਾਂ ਦੇ ਨਹੀਂ ਲਾਈ, ਬਾਹਰੋਂ ਸਾਰੀਆਂ ਇਹ ਸੀਟਾਂ ਮੰਗਾਈਆਂ ਆਪਾਂ।
ਅੱਛਾ
ਹਾਂ, ਕੋਈ ਲੋਕਲ ਹੈ ਨਹੀਂ। ਪਿਛਲੇ ਵੀ ਸੋਫਾ ਇਲੈਕਟ੍ਰੋਨਿਕ ਹੈ ਜੀ, ਸਿੰਗਲ ਸਿੰਗਲ ਹੈਗਾ ਉਹ ਵੀ, ਉਹ ਵੀ ਬਟਨ ਤੇ ਕੰਮ ਕਰਦਾ।
ਅੱਛਾ,
ਅੱਗੇ ਅਗਲੀਆਂ ਵੀ ਆਹ ਉਹਨੂੰ ਆਪਾਂ ਬੈੱਡ ਤੋਂ ਬੈੱਡ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ, ਅੱਗੇ ਲਿਆ ਕੇ ਸਾਰਾ ਖੁੱਲ ਕੇ ਆ ਹੋ ਜਾਊਗਾ ਜੀ।
ਕਿਆ ਇਹ ਨਾ ਬਾਲੀਆਂ ਆਪਸ਼ਨਾਂ ਦੇ, ਇਹ ਫਿਰ ਔਖਾ ਹੋ ਜੂ। ਇਹ ਕਹਿੰਦਾ ਬਈ ਬਾਈ ਪਿਛਲੇ ਸੋਫੇ ਦਾ ਬੈੱਡ ਵੀ ਬਣ ਜਾਂਦਾ।
ਬਾਕੀ ਸਾ ਆਪਣਾ ਸਿਸਟਮ ਜਿਵੇਂ ਤੁਸੀਂ ਅੰਦਰ ਦਾ ਇੰਟੀਰੀਅਰ ਦੇਖੋਗੇ, ਸੀਟਿੰਗ ਦਾ ਪੋਸ਼ਿੰਗ ਵਗੈਰਾ ਆਪਾਂ ਬਹੁਤ ਵਧੀਆ ਕਰਾਇਆ ਜੀ, ਤੁਸੀਂ ਦੇਖੋਗੇ ਸਾਰਾ ਸਿਸਟਮ।
ਤੇ ਭਰਾ ਮੇਰੇ ਇੰਨੀਆਂ ਸੁੱਚਾਂ ਕਾਹਦੇ ਵਾਸਤੇ ਲਾਉਂਦਾ ਹੈ?
ਇਹ ਪਾਇਲਟ ਸੁੱਚਾਂ ਲਾਈਆਂ ਜੀ, ਜਿਵੇਂ ਆਪਾਂ ਐਕਸਟਰਾ ਜਿਹੜੀਆਂ ਲਾਈਟਾਂ ਲਾਈਆਂ ਉਹਨਾਂ ਵਾਸਤੇ ਹੈ, ਤੇ ਜਿਹੜਾ ਆਪਾਂ ਸਾਈਡ ਤੇ ਹੋਰਨ ਲਾਇਆ ਉਹਦੇ ਉਹਨਾਂ ਵਾਸਤੇ, ਸਿਸਟਮ ਵਾਸਤੇ ਸਾਰੇ ਅੱਡ ਅੱਡ ਲੱਗੇ ਆ।
ਅੱਛਾ ਯਾਰ, ਜਦੋਂ ਜਿੱਥੋਂ ਦੀ ਇਹ Jonga ਲੰਘਦਾ ਹੋਣਾ ਯਾਰ, ਲੋਕ ਤਾਂ ਖੜ ਖੜ ਕੇ ਦੇਖਦੇ ਹੋਣੇ।
ਹਾਂਜੀ, ਇਹ ਇੰਡੀਆ 'ਚ ਆਪਣਾ ਪਹਿਲਾਂ ਤਿਆਰ ਕਰੀ ਕਰੇ ਹੀ ਚੱਲੂਗਾ ਜੀ, ਪਹਿਲਾਂ ਇਸ ਤੋਂ ਪਹਿਲਾਂ ਨਹੀਂ ਹੋਇਆ।
ਥਾਲਾਂ ਨਾਲ ਲਾ ਕੇ ਜਿਹੜੇ ਹੈਗੇ ਆ ਦਰਵਾਜ਼ੇ ਉੱਤੇ ਰੱਖਣੇ ਪੈਂਦੇ ਆ, ਹਨਾ? ਤੇ Jonga ਲਿਆ ਕੇ ਘੱਟੋ ਘੱਟ ਬਾਹਰ ਢਾਦੀਆਂ ਬਣਾਉਣਾ ਪੈਂਦਾ ਨਾ ਮੈਨੂੰ ਲੱਗਦਾ, ਹਨਾ?
ਹਾਂਜੀ, ਹਾਈਟ ਬਹੁਤ ਜ਼ਿਆਦਾ।
ਗੱਲਾਂ ਹੋ ਗਈਆਂ ਬਾਈ, ਹੁਣ ਇਹਦਾ ਇੰਟੀਰੀਅਰ ਵੀ ਦਿਖਾ ਦੇ ਪਾਰਟ। ਲਓ ਬਈ, ਇਹ ਤਾਂ ਨਵੀਂ ਸਕਾਰਪੀਓ ਵਾਂਗੂ ਆਪਣੇ ਆਪ ਹੀ ਤਾਂ ਨੂੰ ਉੱਠਦਾ। ਤੇ ਆਹ ਆ ਗਿਆ ਇਹਦਾ ਇੰਜਣ। ਇੰਜਣ ਤਾਂ ਵੀਰੇ ਪਜੈਰੋ ਵਾਲਾ ਹੈ। Jonga ਜੀਪ ਹੱਬ ਹੈ ਤੇ Dabwali ਸਰਸਾ ਰੋਡ ਤੇ ਭਾਈ ਇਹ ਬਾਈ ਤੁਹਾਨੂੰ ਮਿਲ ਜਾਣਾ। ਠੀਕ ਆ, ਆਹ ਨੰਬਰ ਬਾਈ ਸੋਡਾ ਲਿਖਿਆ ਹੈ ਉੱਪਰ, ਲੈ ਨੰਬਰ ਲਿਖ ਲਓ, ਨੋਟ ਕਰ ਲਓ, ਇਕਿਆਸੀ ਛੇ ਸੌ ਸਤਾਸੀ ਤੇ ਇਕਿਆਸੀ ਅੱਠ ਸੌ ਇਕਾਹਠ, ਚੁਰਾਨਵੇਂ ਛੇ ਸੌ ਛਿਆਹਠ ਸਤਾਸੀ ਸੱਤ ਸੌ ਚੁਹੱਤਰ।
ਹਾਂਜੀ, ਇਹ ਨੰਬਰ ਦੋਨੋਂ ਮੇਰੇ ਆ ਜੀ।
ਇਹ ਨੰਬਰ ਤੇ ਕਰ ਲਿਓ ਕਾਲ ਤੇ Jonga ਜਿਹੜਾ ਹੈਗਾ ਤੁਹਾਨੂੰ ਮਿਲ ਜਾਣਾ। ਜਦੋਂ ਆਪਾਂ ਖੋਲਦੇ ਆ ਨਾ, ਉਦੋਂ ਹੀ ਫੀਲਿੰਗ ਆਉਣ ਲੱਗ ਪੈਂਦੀ ਆ। ਦੇਖੋ, ਫੁੱਟ ਰੈਸਟ ਪਹਿਲਾਂ ਖੋਲਦੇ ਆ, ਉਦੋਂ ਬਾਅਦ ਰੱਖੋ ਪੈਰ ਤੇ ਉਦੋਂ ਬਾਅਦ ਜੌਂਗੇ ਦੇ ਅੰਦਰ ਚੱਲਦੇ ਹਨ। ਸੋ ਜੌਂਗੇ ਦੇ ਵਿੱਚ ਕੀ ਕੀ ਖਾਸੀਅਤ ਹੈ?
ਠੀਕ ਆ, ਕਿਉਂ ਦੁਨੀਆ ਭਰ ਦੇ ਲੋਕ ਜਿਹੜਾ ਇਹਨੂੰ ਪਸੰਦ ਕਰਦੇ, ਪੂਰੀ ਦੁਨੀਆ ਦੇ ਵਿੱਚ ਚੱਲਣ ਵਾਲਾ Jonga ਹੈ ਨਾ, ਤੇ ਪੰਜਾਬੀ ਗਾਣਿਆਂ ਦੇ ਵਿੱਚ ਇਹਦੇ ਵੱਟ ਕੱਢੀ ਆ। ਤੇ ਆਪਾਂ ਗੱਲ ਕਰਦੇ ਆ ਜਗਜੀਤ ਨਾਲ। ਜਗਜੀਤ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਆ ਬਾਈ?
ਵਧੀਆ ਜੀ।
ਹੋਰ ਵੀਰੇ ਕੀ ਹਾਲ ਹੈ? ਤੇ ਆਪਾਂ ਗੱਲਬਾਤ ਕਰਦੇ ਆ ਜੌਂਗੇ ਬਾਰੇ ਬਾਈ, ਹੈਨਾ। ਸੋ ਆਪਣਾ ਪਹਿਲਾਂ ਤਾਂ ਤੁਹਾਡੀ ਕੰਪਨੀ ਦਾ ਨਾਮ ਕੀ ਆ, ਕਿੱਥੋਂ ਦੀ ਲੋਕੇਸ਼ਨ ਆ, ਇਹਦੇ ਬਾਰੇ ਪਹਿਲਾਂ ਆਪਦੇ ਬਾਰੇ ਦੱਸੋ ਬਾਈ ਜੀ।
ਸਾਡੀ ਲੋਕੇਸ਼ਨ ਡੱਬਵਾਲੀ ਤੋਂ ਹੈ ਜੀ, ਮੰਡੀ ਡੱਬਵਾਲੀ, ਤੇ ਸਾਡੇ ਚੈਨਲ ਦਾ ਨਾਮ ਹੈਗਾ Jonga ਮੋਡੀਫਿਕੇਸ਼ਨ ਹੱਬ।
ਜੀ ਤੇ Jonga ਮੋਡੀਫਿਕੇਸ਼ਨ ਹੱਬ ਵਾਲੇ, ਉਹ ਪਹਿਲਾਂ ਆਹ Jonga ਜਿਹੜਾ ਹੈਗਾ ਇਹਦੇ ਵਿੱਚ ਕੀ ਕੀ ਖਾਸੀਅਤ ਹੈ, ਇਸ ਬਾਰੇ ਆਪ ਹੀ ਦੱਸ ਦੇ ਭਰਾ
ਹਾਂਜੀ। ਸਪੈਸ਼ਲ ਇਹਦੇ ਕੀ ਹੈ ਨਾ ਜੀ, ਆਪਾਂ ਇੱਕ ਤਾਂ ਬੋਡੀ ਪੂਰੀ ਹੈਵੀ ਬਣਾਈ ਹੈ ਇਹਦੀ, ਸੇਫਟੀ ਵਾਸਤੇ ਹੈਵੀ ਪਾਈਪ ਲਾਏ ਆ ਸਾਈਡ ਤੇ।
ਜੀ। ਇਹ ਵਾਲੇ ਸੋ ਦੇਖ ਲਓ ਬਈ ਸੇਫਟੀ ਯਾਰ, ਮੈਂ ਕਹਿਣਾ ਚਾਹੇ ਫੌਜੀਆਂ ਦਾ ਟਰੱਕ ਵੱਜ ਜੇ ਵਿੱਚ ਤਾਂ ਵੀ ਨਹੀਂ ਹਿਲਦਾ।
ਹਾਂ ਹਾਂਜੀ।
ਇਹਦੇ 'ਚ ਨਾਰਮਲ ਚੀਜ਼ਾਂ ਤਾਂ ਹੋਣਗੀਆਂ ਕੀ ਆ, ਆਹ ਸਾਰੀਆਂ ਪਾਈਪਾਂ ਇੰਨੀਆਂ ਮਜ਼ਬੂਤ ਆ ਬਾਈ ਯਾਰ। ਆਹ ਜਿਹੜਾ ਤਾਂ ਰੈੱਡ ਰੈੱਡ ਲਾਇਆ, ਇਹ ਕੀ ਚੀਜ਼ ਆ
ਇਹ ਜਿਵੇਂ ਆਪਾਂ ਬਰਫ਼ 'ਚ ਗੱਡੀ ਚਲਾਉਣੀ ਹੈ, ਬਾਈ ਚਾਂਸ ਉੱਥੇ ਫਸ ਜਾਂਦੀ ਹੈ ਤਾਂ ਇਹ ਉੱਥੇ ਕੰਮ ਕਰਦੇ ਜੀ, ਇਹਨਾਂ ਨੂੰ ਥੱਲੇ ਇਸੇ ਨਾਲ ਹੀ ਨਿਕਲਦੇ ਆ ਇਹ।
ਜੀ? ਕਿਆ ਬਾਤ ਆ ਬਾਈ। ਇਹ ਕੋਈ ਮੰਨ ਲਾ ਮਿੱਟੀ ਮੁੱਟੀ ਦਾ ਪ੍ਰਵਾਹ ਛੱਡ ਦੋ, ਬਰਫਾਂ ਦੇ ਵਿੱਚ ਵੀ ਭਾਵੇਂ ਦੁਨੀਆ ਦੇ ਕਿਸੇ ਮਰਜ਼ੀ ਗਲੇਸ਼ੀਅਰ ਦੇ ਵਿੱਚ ਲੈ ਕੇ ਚੜ੍ਹ ਜਿਓ, ਵੜ ਜਿਓ, ਤਾਂ ਉੱਪਰ ਪਹਿਲਾਂ ਨੇ ਸੇਫਟੀ ਦਾ ਬਣਾਇਆ ਹੋਇਆ। ਤੇ ਪਹਿਲਾਂ ਆਪਾਂ ਸ਼ੁਰੂ ਤੋਂ ਦਿਖਾਉਣਾ ਸ਼ੁਰੂ ਕਰ ਗਏ। ਆਪਾਂ ਪਹਿਲਾਂ ਤਾਂ ਵਾਲਾ ਨੀਲੀ ਛੱਤ ਵਾਲਾ ਦਿਖਾਦਾ। ਆਹ ਕੀ ਚੀਜ਼ ਆ ਬਾਈ ਸਾਰਾ ਸਿਸਟਮ?
ਇਹ ਆਪਾਂ special bench machine doctor Nano ਦੀ ਲਾਈ ਹੈ ਜੀ।
ਅੱਛਾ, ਇਹਦਾ ਕੰਮ ਕੀ ਹੁੰਦਾ?
ਹਾਂਜੀ। ਇਹ ਵੀ ਜੇ ਮੰਨ ਕੇ ਚਲੋ ਕਿੱਥੇ ਆਪਣੀ ਗੱਡੀ ਕੋਈ ਆਪਾਂ ਕਿਸੇ ਨੂੰ ਕੱਢਣੀ ਹੈ, ਕਿਤੇ ਖੁੱਭ ਗਈ, ਉੱਥੇ ਉਹ ਇਸ ਨਾਲ ਕੱਢ ਸਕਦੇ ਆ। ਤੇ ਬਾਕੀ ਜੇ ਇਸ ਨੂੰ ਇਹਨੂੰ ਵੀ ਆਪਾਂ ਕਿਸੇ ਕਿੱਥੇ ਪਾ ਕੇ ਤੇ ਖਿੱਚ ਸਕਦੇ ਆ ਇਹਦੇ ਨਾਲ ਜੀ।
ਸੋ ਬਾਈ ਆ ਡਾਕਟਰ ਨੈਣੋ ਦੀ ਬੈਂਚ ਮਸ਼ੀਨ ਲੱਗੀ ਹੈ, ਆਹ ਚੋਬਰੋ ਰੱਸਾ ਸਾਰਾ ਦਾ ਸਾਰਾ। ਸੋ ਭਾਈ ਗੱਡੀਆਂ ਖਿੱਚਣ ਦੇ ਵੀ ਕੰਮ ਆਉਂਦਾ ਤੇ ਆਪ ਤਾਂ ਇਹਨੇ ਫਸਣਾ ਹੀ ਹੁੰਦਾ ਕੀ ਆ, ਹੈਨਾ। ਉਹ ਤੋਂ ਬਾਅਦ ਬਾਈ ਹੋਰ ਇਹਦੀਆਂ ਸਾਰੀਆਂ ਗੱਲਾਂ ਬਾਤਾਂ ਦੇ ਬਾਰੇ ਦੱਸ, ਇਹ ਬਣਿਆ ਕਿ ਕਾਹ ਤੋਂ ਆ ਜਾਊਗਾ?
ਇਹ ਆਪਾਂ ਪਜੈਰੋ ਤੇ ਬਣਾਇਆ ਜੀ।
ਅੱਛਾ, ਪਜੈਰੋ ਦਾ ਬਣਿਆ।
ਹਾਂ, ਸਾਰੀ ਓਰੀਜਨਲ ਪਜੈਰੋ ਹੀ ਹੈ, ਉਸ ਉੱਤੇ ਆਪਾਂ ਇਹਨੂੰ ਮੋਡੀਫਾਈ ਕਰਿਆ ਹੋਇਆ ਸਾਰਾ। ਬੋਡੀ ਸਾਰੀ ਆਪਣੀ ਹੈਂਡਮੇਡ ਹੈ, ਆਪਾਂ ਆਪਦੇ ਹੱਥ ਨਾਲ ਤਿਆਰ ਕਰੀ ਹੋਈ ਹੈ ਜੀ ਸਾਰੀ ਇਹ।
ਅੱਛਾ, ਜੌਂਗੇ ਦੀ ਇਹ ਫਿਰ ਬਾਡੀ ਬਣੀ ਕਾਦੀ ਆ ਇਹ?
ਇਹ ਮੈਟਲ ਦੀ ਸੋਲਾਂ ਗੇਜ ਦੀ ਚਾਦਰ ਲਾਈ ਹੋਈ ਹੈ ਸਾਰੀ ਓਰੀਜਨਲ ਜੀ।
ਠੀਕ ਹੈ।
ਹਾਂਜੀ।
ਤੇ ਉਹ ਤੋਂ ਬਿਨਾ ਬਾਈ ਜਿਹੜਾ ਆਹ ਸਾਰੀ ਲੁੱਕ ਆ ਤੁਸੀਂ ਜੌਂਗੇ ਦੀ, ਉਹ ਤੁਸੀਂ ਆਪ ਦਿੰਦੇ ਹੋ ਬਾਈ ਤੇ ਫਿਰ ਕਿਤੋਂ ਤਿਆਰ ਕੀਤਾ ਕਿਰਾਇਆ ਲੈ ਕੇ ਆਉਣੇ ਹੋ?
ਨਹੀਂ, ਆਪ ਕਰਦੇ ਹਾਂ ਸਾਰਾ ਕੰਮ ਸਾਡਾ।
ਤੁਹਾਡੀ ਆਪਦੀ ਵਰਕਸ਼ਾਪ ਹੈ
ਹਾਂ, ਆਪ ਦੀ ਵਰਕਸ਼ਾਪ ਹੈ, ਆਪ ਹੀ ਸਾਰਾ ਤਿਆਰ ਕਰਦੇ ਹਾਂ ਅਸੀਂ ਇਹਨੂੰ।
ਡੱਬਵਾਲੀ ਦੇ ਵਿੱਚ।
ਹਾਂਜੀ।
ਤੇ ਬਾਈ ਇਹ ਜਿਹੜਾ ਟਾਇਰ ਹੁੰਦੇ ਆ ਹੈਨਾ, ਇਹਨਾਂ ਦੇ ਬਾਰੇ ਥੋੜਾ ਮੋਟਾ
ਟਾਇਰ ਜੀ ਦੇਖੋ, ਆਪਾਂ ਇਹ ਆਪਾਂ ਤੇਤੀ ਨੰਬਰ ਪਾਏ ਹੋਏ ਆ, ਠੀਕ ਹੈ ਜੀ।
ਜੀ।
ਇਸ ਤੋਂ ਵੱਡਾ ਪੈਂਤੀ ਵੀ ਪੈ ਜਾਂਦਾ ਇਸ ਤੇ।
ਠੀਕ ਹੈ,
ਪੈਂਤੀ ਕੀ ਹੈ, ਥੋੜਾ ਜਿਹਾ ਵੱਡਾ, ਜ਼ਿਆਦਾ ਹਾਈਟ ਹੋ ਜਾਊਗੀ, ਠੀਕ ਹੈ।
ਹਾਂ,
ਉਹ ਆਪਾਂ ਉੱਚਾ ਜੇ ਕਰਨਾ ਚਾਹੁੰਦੇ ਤਾਂ ਪੈਂਤੀ ਪੈ ਜੂ, ਨਹੀਂ ਤੇਤੀ ਬੈਸਟ ਹੈ, ਚੱਲਣ 'ਚ ਵਧੀਆ ਬੈਸਟ ਹੈ ਜੀ।
ਫੋਰ ਬਾਈ ਫੋਰ ਆ ਸਾਰੇ ਦਾ ਸਾਰਾ।
ਹਾਂ, ਸਾਰਾ ਫੋਰ ਬਾਈ ਫੋਰ ਹੈ ਜੀ। ਅੱਗੇ ਪਿੱਛੇ ਦੋਨੇ ਸਸਪੈਂਸ਼ਨ ਹੈ, ਹੈ ਨਹੀਂਗਾ ਵੀ ਆਪਾਂ ਅੱਗੇ ਸਸਪੈਂਸ਼ਨ ਲਾ ਦੀਆਂ ਪਿੱਛੇ ਕਮਾਣੀ ਹੈ, ਇਹ ਸਸਪੈਂਸ਼ਨ ਹੈ ਪਿੱਛੇ ਵੀ।
ਸੋ ਸਾਰਾ ਸਸਪੈਂਸ਼ਨ ਤੇ ਆ, ਕਮਾਣੀਆਂ ਤੇ ਕੋਈ ਚੀਜ਼ ਨਹੀਂ।
ਹਾਂਜੀ। ਨਹੀਂ, ਇਹ ਗੱਡੀ ਆਪਾਂ ਚਲਾਵਾਂਗੇ ਤਾਂ ਆਪਾਂ ਨੂੰ ਕਾਰ ਵਾਲੀ ਫੀਲਿੰਗ ਆਊਗੀ, ਐ ਨਹੀਂਗਾ ਵੀ ਆਪਾਂ ਕੋਈ ਟਰੱਕ ਜਾਂ ਜੀਪ ਵਗੈਰਾ ਨਹੀਂ, ਐਂ ਲੱਗੂਗਾ ਵੀ ਆਪਾਂ ਕਾਰ ਹੀ ਚਲਾ ਰਹੇ ਹਾਂ।
ਠੀਕ ਆ ਬਾਈ। ਤੇ ਬਾਈ ਹੋਰ ਇਹਦੇ ਚ ਜਿਹੜਾ ਆਪਾਂ ਪਿੱਛੇ ਅੱਗੇ ਸਾਰਾ ਸਾਰਾ ਸਿਸਟਮ ਆ, ਤੇ ਯਾਰ ਬਾਈ ਆਹ ਕੀ ਚੀਜ਼ ਲਾਈ ਬੈਠਾ ਯਾਰ ਬਾਈ ਤੂੰ?
ਇਹਦੇ ਨਾਲ ਆਹ
ਇਹ ਜੈਕ ਹੈ ਜੀ।
ਅੱਛਾ ਜੈਕ ਹੈ।
ਹਾਂ, ਜੈਕ ਹੈ, ਵਰਕਿੰਗ ਜੈਕ ਹੈ ਜੀ। ਵੀ ਆਪਾਂ ਜਿਵੇਂ ਦੂਜਾ ਥੱਲੇ ਬੁਲਾਉਣ ਵਾਲਾ ਲੋੜ ਨਹੀਂ, ਇਹੀ ਵਰਕ ਕਰਕੇ ਇਸ ਨੂੰ ਆਪਾਂ ਕੰਮ ਲੈ ਸਕਦੇ ਹਾਂ, ਗੱਡੀ ਨੂੰ ਚੱਕ ਸਕਦੇ ਹਾਂ।
ਤੁਸੀਂ ਦੇਖ ਲਓ, Jonga ਵਾਲੇ ਨੇ ਜੈਕ ਪਤਾ ਨਾਲ ਹੀ ਲਾਏ ਵੇ ਆ। ਇਹ ਖੁੱਲ ਕੇ ਮੰਨ ਲਓ ਕਿਤੇ ਐਮਰਜੈਂਸੀ ਤੁਹਾਨੂੰ ਪੈਂਦੀ ਹੈ, ਇਹਨੂੰ ਨਾਲ ਦੀ ਨਾਲ ਥੱਲੇ ਸਿੱਟੋ, ਠੀਕ ਆ, ਤੇ ਜਿਹੜਾ ਹੈਗਾ Jonga ਤਾਂ ਤੇ ਬੰਦਾ ਜਿਹੜਾ ਹੈਗਾ ਆਪਦੀ ਮਕੈਨਿਕ ਨਾਲ ਹੀ ਕਰ ਲੂਗਾ, ਹੈਨਾ।
ਹਾਂਜੀ,
ਤੇ ਬਾਈ ਹੁਣ ਜਿਹੜਾ ਆਪਾਂ ਗੱਲ ਕਰੀਏ ਇਹਦੇ ਅੰਦਰ ਬਾਹਰ, ਕਿੰਨਾ ਸੀਟਰ ਆ ਬਾਈ ਇਹ?
ਇਹ ਫੋਰ ਸੀਟਰ ਹੈ ਜੀ।
ਫੋਰ ਸੀਟਰ ਹੈ।
ਹਾਂਜੀ, ਸੀਟਾਂ ਵੀ ਆਪਾਂ ਕੋਈ ਆਮ ਲੋਕਲ ਕਾਰਾਂ, ਆਪਣੇ ਇੰਡੀਆ ਦੀ ਕਾਰਾਂ ਦੇ ਨਹੀਂ ਲਾਈ, ਬਾਹਰੋਂ ਸਾਰੀਆਂ ਇਹ ਸੀਟਾਂ ਮੰਗਾਈਆਂ ਆਪਾਂ।
ਅੱਛਾ
ਹਾਂ, ਕੋਈ ਲੋਕਲ ਹੈ ਨਹੀਂ। ਪਿਛਲੇ ਵੀ ਸੋਫਾ ਇਲੈਕਟ੍ਰੋਨਿਕ ਹੈ ਜੀ, ਸਿੰਗਲ ਸਿੰਗਲ ਹੈਗਾ ਉਹ ਵੀ, ਉਹ ਵੀ ਬਟਨ ਤੇ ਕੰਮ ਕਰਦਾ।
ਅੱਛਾ
ਅਗਲੀਆਂ ਵੀ ਆਹ ਜੀ।
ਅੱਛਾ, ਸੋਫਾ ਵੀ ਇਲੈਕਟ੍ਰੋਨਿਕ ਹੈ।
ਹਾਂਜੀ, ਸਿੰਗਲ ਸਿੰਗਲ ਹੈ ਜੀ। ਹਾਂ, ਉਹਨੂੰ ਆਪਾਂ ਬੈੱਡ ਤੋਂ ਬੈੱਡ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ।
ਕਿਆ
ਅੱਗੇ ਲਿਆ ਕੇ ਸਾਰਾ ਖੁੱਲ ਕੇ ਆ ਹੋ ਜਾਊਗਾ ਜੀ।
ਇਹ ਨਾ ਬਾਲੀਆਂ ਆਪਸ਼ਨਾਂ ਦੇ, ਇਹ ਫਿਰ ਔਖਾ ਹੋ ਜੂ। ਇਹ ਕਹਿੰਦਾ ਬਈ ਬਾਈ ਪਿਛਲੇ ਸੋਫੇ ਦਾ ਬੈੱਡ ਵੀ ਬਣ ਜਾਂਦਾ, ਠੀਕ ਹੈ। ਤੇ ਇਹ ਟੂ ਸੀਟਰ ਆ, ਇਹ ਖੁੱਲਦਾ ਫਿਰ ਜਾਣਾ ਬੰਦੇ ਨੂੰ ਵਿੱਚ ਦੀ ਪੈਣਾ ਹੈ,
ਇੱਧਰੋਂ ਪਿੱਛੋਂ ਵੀ ਜਾ ਸਕਦੇ ਜੀ।
ਪਿੱਛੋਂ ਵੀ ਜਾਣਾ।
ਹਾਂ, ਪਿੱਛੋਂ ਵੀ ਜਾ ਸਕਦੇ ਹਾਂ।
ਲੈ ਬਈ ਜਿਹੜੇ ਬੰਦੇ ਕਹਿੰਦੇ ਆ ਪੰਜ ਸੀਟਰ ਥਾਰ ਫੇਲ ਹੋ ਗਈ, ਉਹਦਾ ਤਾਂ ਨਹੀਂ ਕੋਈ ਕਹਿ ਸਕਦੇ ਫੇਲ ਆ ਤੇ ਪਾਸ ਆ, ਵੈਸੇ ਤੁਸੀਂ ਸਭ ਤੋਂ ਜਾਣਦੇ ਹੋ, ਪਰ Jonga ਜਿਹੜਾ ਬਾਈ ਇਹਦੇ ਵਰਗੀ ਅੱਤ ਨਹੀਂ। ਤੇ Jonga ਦੀ ਕੀਮਤ ਆ ਜਿਹੜੀ ਉਹ ਬਾਈ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਵੇਰੀ ਕਰਦੀ ਆ ਫਿਰ?
ਇਹਨੂੰ ਆ ਪਿੱਛੇ ਆ ਜਾਊਗਾ, ਇੱਥੋਂ ਆਪਾਂ ਜਾ ਸਕਦੇ ਹਾਂ।
ਬਾਈ ਮੈਂ ਪੁੱਛਦਾ ਵੀ ਜਿਹੜੀ ਇਹ Jonga ਦੀ ਕੀਮਤ ਫਿਰ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਬਾਈ ਇਹ?
Jonga ਮੰਨ ਕੇ ਚਲੋ ਤੇਰਾਂ ਚੌਦਾਂ ਲੱਖ ਤੋਂ ਜਾ ਕੇ ਜੀ ਬਾਈ ਤੇਈ ਲੱਖ ਤੇ ਜਾ ਕੇ ਖੜਦਾ ਜੀ ਇਹ।
ਅੱਛਾ, ਤੇਰਾਂ ਕੁ ਲੱਖ ਦਾ ਚੱਲ ਪੈਂਦਾ ਕੰਮ।
ਹਾਂਜੀ
ਠੀਕ ਆ ਯਾਰ, ਫਿਰ ਕੋਈ ਮਾੜਾ ਨਹੀਂ ਸੌਦਾ ਜੇ ਦੇਖਿਆ ਜਾਵੇ। ਜਿਹੜੀਆਂ ਥਾਰਾਂ ਥੂਰਾਂ ਜਾਂ ਹੋਰ ਹੈ, ਉਹ ਤਾਂ ਇਹਦੇ ਮੁਕਾਬਲੇ ਹੈ ਹੀ ਕੁਛ ਨਹੀਂ। ਮੈਨੂੰ ਲੱਗਦਾ ਦੋਸਤੋ ਜਿਹੜੇ ਹਿਸਾਬ ਨਾਲ ਇਹ Jonga ਹੈ, ਇਹਦੇ ਦੇ ਵਿੱਚ ਯਾਰ ਵੱਡੀਆਂ ਗੱਡੀਆਂ ਵੀ ਜਿਹੜੀਆਂ ਆਪਾਂ ਕਹੀਏ ਸਕਾਰਪੀਓ ਵਰਗੀਆਂ ਵੀ ਇਹਦੇ ਮੂਹਰੇ ਐਂ ਲੱਗਦੀਆਂ, ਬਾਉਣੀਆਂ ਜਿਹੀਆਂ ਲੱਗਦੀਆਂ ਵਿਚਾਰੀਆਂ ਜਾਂ, ਹੈਨਾ।
ਹਾਂਜੀ, ਉਹ ਤਾਂ ਹਾਈਟ ਜ਼ਿਆਦਾ ਹੀ ਇਹਨਾਂ ਦੀ। ਹਾਂਜੀ,
ਸੋ ਕਿਆ ਬਾਤ ਆ ਬਾਈ, ਇਹ ਸਾਰਾ ਸਾਰਾ ਜਾਣਾ ਪਿੱਛ ਆਪਾਂ ਅੱਗੇ ਥ੍ਰੀ ਸੀਟਰ ਆ, ਪਿੱਛੋਂ ਸਾਰਾ ਖੁੱਲਣਾ, ਇਹਦੇ ਵਿੱਚ ਜੇ ਕਿਸੇ ਨੇ ਬਹਿਣਾ ਤਾਂ ਅੰਦਰ ਵੜ ਜਗੇ, ਠੀਕ ਹੈ। ਤੇ ਭਰਾਵੋ ਅੰਦਰ ਜਾ ਕੇ ਤਾਂ ਆਪਾਂ ਕਹੀਏ ਲਗਜ਼ਰੀ ਫੀਲਿੰਗ ਆਉਂਦੀ ਹੈ, ਟੂ ਜ਼ੈਡ ਚੀਜ਼ਾਂ, ਹੈਨਾ। ਸੋ ਆਫਰੋਡਿੰਗ ਦੇ ਸ਼ੌਕੀਨਾਂ ਵਾਸਤੇ ਬਾਈ ਕਹਿੰਦਾ ਜੀ ਰਾਈਡ ਲੈ ਕੇ, ਆਪਾਂ ਰਾਈਡ ਵੀ ਲੈ ਕੇ ਦੇਖਦੇ ਹਾਂ ਵੀ ਕਿੱਦਾਂ ਦੀ ਫੀਲਿੰਗ ਆਉਂਦੀ ਹੈ। ਤੇ ਪਰ ਉਦੋਂ ਪਹਿਲਾਂ ਬਾਈ ਥੋੜਾ ਜਿਹਾ ਇਹਦੇ ਬਾਰੇ ਵੀ ਦੱਸ ਦੇ ਬਾਕੀ ਚੀਜ਼ਾਂ ਬਾਰੇ।
ਇਹ ਆਪਾਂ ਲਾਈਟ ਤੇ ਸੇਫਟੀ ਬਣਾਈ ਹੈ ਜੀ।
ਹੂੰ
ਸੇਫਟੀ ਵਾਸਤੇ ਇਹਦਾ ਜੰਗਲਾ ਤਿਆਰ ਕਰਿਆ ਹੋਇਆ ਦੋਨੇ ਪਾਸੇ।
ਠੀਕ ਹੈ, ਆ ਜਾ ਫਿਰ ਬਾਈ ਮੇਰਾ।
ਹਾਂਜੀ,
ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਭਰਾ ਨੂੰ ਤੁਸੀਂ ਕਦੇ ਕਿਸੇ ਵੀਡੀਓ 'ਚ ਅੱਜ ਤੱਕ ਨਹੀਂ ਦੇਖਿਆ ਹੋਣਾ। ਕਾਰਨ ਹੈ ਕਿਉਂਕਿ ਇਹ ਕੰਮ ਇਹਦਾ ਕੰਮ ਬੋਲਦਾ। ਤੇ ਅੱਜ ਮੈਂ ਡੱਬਵਾਲੀ ਆਇਆ ਸੀਗਾ ਤੇ ਮੈਂ ਖੈਰ ਜੌਂਗਿਆਂ ਦੀ ਵੀਡੀਓ ਕਰਨੀ ਹੈ, ਕਿਉਂਕਿ ਡੱਬਵਾਲੀ ਤੁਹਾਨੂੰ ਪਤਾ ਜੀਪਾਂ ਵਾਸਤੇ ਮਸ਼ਹੂਰ ਆ, ਜੌਂਗਿਆਂ ਵਾਸਤੇ ਮਸ਼ਹੂਰ ਆ। ਤੇ ਇਹ ਭਰਾ ਦਾ ਕੰਮ ਸਿਰਾ ਬਾਈ, ਇਹ ਬੋਲਦਾ ਭਾਵੇਂ ਘੱਟ ਹੈ ਪਰ ਕੰਮ ਇਹਦਾ ਬਾਹਲਾ ਬੋਲਦਾ ਦੁਨੀਆ ਭਰ ਦੇ ਵਿੱਚ, ਹੈਨਾ। ਸੋ ਆਹ ਜਿਹੜਾ Jonga ਬਾਈ, ਇਹ ਕਿੱਥੇ ਕਿੱਥੇ ਭੇਜ ਸਕਦਾ ਤੂੰ ਤੇ ਹਾਂ ਬਾਈ, ਇਹਦੇ ਬਾਰੇ ਦੱਸ।
ਤੇ ਬਾਹਰ ਵੀ ਜਾਂਦੇ ਆ ਜੀ ਇਹ, ਅਮਰੀਕਾ, ਕੈਨੇਡਾ, ਆਪਾਂ ਉੱਥੇ ਵੀ ਜਾ ਭੇਜਦੇ ਆ ਜੀ। ਆਪਣੇ ਕੋਲ ਆਰਡਰ ਹੈਗੇ, ਉਹ ਵੀ ਤਿਆਰ ਕਰੀ ਜਾਂਦੇ ਆ ਪਿੱਛੇ ਆਪਾਂ।
ਅੱਛਾ, ਅਮਰੀਕਾ ਕੈਨੇਡਾ ਵੀ ਭੇਜ ਦੇਣਾ।
ਹਾਂਜੀ, ਜਾਂਦੇ ਜੀ ਉੱਥੇ ਜੀ।
ਬੰਦਾ ਘੱਟ ਬੋਲਦਾ ਪਰ ਕੰਮ ਵਾਲਾ ਬਣਾਇਆ ਬੈਠਾ।
ਹਾਂ
ਤੇ ਬਾਈ ਇਹ ਪੰਜਾਬ ਪੰਜੂਬ ਚ ਵੀ ਬਣਦੇ ਫਿਰ?
ਹਾਂ, ਪੰਜਾਬ 'ਚ ਹੀ ਜਾ ਰਿਹਾ ਜੀ, ਅੰਮ੍ਰਿਤਸਰ ਜਾਣਾ ਜੀ ਇਹ।
ਅੱਛਾ, ਇਹ ਤਿਆਰ ਹੈ ਤੇ ਖਰੀਦਣਾ ਹੋਵੇ ਜੇ ਕਿਸੇ ਨੇ ਇਹ?
ਨਹੀਂ, ਇਹ ਆਰਡਰ ਤੇ ਹੈ ਜੀ।
ਅੱਛਾ ਮਿੱਤਰੋ, ਇਹ ਤਾਂ ਉਹ ਗੱਲ ਹੋ ਗਈ ਵੀ ਦੇਖੀ ਜਾ ਪਰ ਛੇੜੀ ਨਾ। ਉਹ ਦੇਖ ਸਕਦੇ, ਉਹਨੂੰ ਖਰੀਦ ਨਹੀਂ ਸਕਦੇ ਕਿਉਂਕਿ ਇਹ ਪਰਚੇਸਿੰਗ ਤੇ ਨਹੀਂ। ਜੇ ਮੰਨ ਲਾ ਬਾਈ ਤੇਰੇ ਤੋਂ ਤੈਨੂੰ ਕਿਸੇ ਨੇ ਦੇਣੀ ਹੋਵੇ ਸਾਈ, ਕਿੰਨੇ ਚਿਰ ਚ Jonga ਜਿਹੜਾ ਤਿਆਰ ਕਰ ਦੇਣਾ?
ਹਾਂਜੀ, ਛੇ ਮਹੀਨੇ ਲੱਗਣਗੇ ਜੀ, ਛੇ ਮਹੀਨੇ ਤਿਆਰ ਹੁੰਦਾ ਜੀ ਇੱਕ।
ਛੇ ਮਹੀਨੇ ਚ ਇੱਕ Jonga ਤਿਆਰ ਹੁੰਦਾ।
ਹਾਂਜੀ
ਲਓ ਵੀ ਮਿੱਤਰੋ, ਹੁਣ ਤਾਂ ਗਰਮੀ ਚੜ ਗਈ ਆ, ਅਗਲੇ ਸਿਆਲਾਂ ਚ ਆਉਣੇ ਆ ਤੁਹਾਨੂੰ ਆਪਦੇ ਵਿਆਹ, ਉਦੋਂ ਨੂੰ ਜਿਹੜਾ ਹੈਗਾ ਤੁਸੀਂ ਸਾਰੇ ਸਾਰੇ ਸਾਈ ਫੜਾਓਗੇ ਤਾਂ ਕਿਤੇ ਉਦੋਂ ਨੂੰ ਤਿਆਰ ਹੋਊਗਾ ਹੈ।
ਹਾਂਜੀ
ਸੋ ਛੇ ਮਹੀਨੇ Jonga ਜਿਹੜਾ ਤਿਆਰ ਕਰ ਦਿੰਦਾ। ਜਿਹੜਾ ਕੀਮਤ ਆ ਬਾਈ, ਠੀਕ ਆ, ਕਾਰਨ ਉਹ ਥੋੜੀ ਤਾਂ ਦੱਸ ਦਈਦੀ ਆ ਕਿਉਂਕਿ ਕਈ ਭਰਾ ਬਿਨਾਂ ਗੱਲੋਂ ਹੀ ਫੋਨ ਮਾਰਦੇ ਨੇ, ਪਰ ਇਹਦੇ ਕੋਲ ਕੰਮਕਾਰ ਵਾਲਾ ਬੰਦਾ ਤੰਗ ਨਾ ਕਰੋ, ਜਿਹਨੇ ਲੈਣਾ ਉਹ ਜ਼ਿਆਦਾ ਹਨਾ ਕਾਲ ਕਰਿਓ ਬਾਈ।
ਹਾਂਜੀ।
ਸੋ ਡੱਬਵਾਲੀ ਦੇ ਵਿੱਚ ਆ ਕੇ ਵੀ ਤੁਸੀਂ ਮਿਲ ਸਕਦੇ ਹੋ। ਤੇ ਬਾਈ ਆਪਣਾ ਲੋਕੇਸ਼ਨ ਦੱਸ ਦੇ ਪ੍ਰੋਪਰ ਕਿੱਥੇ ਜੇ ਆ
ਮੰਡੀ ਡੱਬਵਾਲੀ ਹੈ ਜੀ, ਜ਼ਿਲ੍ਹਾ ਸਰਸਾ ਹਰਿਆਣਾ 'ਚ ਪੈਂਦਾ ਇਹ।
ਜੀ।
ਹਾਂ, ਪੰਜਾਬ ਦੇ ਬਾਰਡਰ ਤੇ ਆ, ਬਠਿੰਡੇ ਤੋਂ ਤੀਹ ਕਿਲੋਮੀਟਰ ਅੱਗੇ ਨਾਲ ਹੈ ਜੀ।
ਹੁਣ ਡੱਬਵਾਲੀ ਦਾ ਭਰਾਵਾ ਸਾਰੀ ਬਥੇਰੀ ਵੱਡੀ, ਤੇਰੀ ਦੁਕਾਨ ਕਿੱਥੇ ਆ ਇਹ ਦੱਸ।
ਆਪਣੀ ਸਰਸਾ ਰੋਡ ਤੇ ਡੇਰਾ ਮਨਸਾ ਦਾਸ ਦੇ ਡੇਰੇ ਕੋਲੇ ਹੈ ਜੀ। ਹਾਂਜੀ, ਦੁਕਾਨ ਦਾ ਨਾਂ ਹੈਗਾ ਜੀ Jonga jeep hub.
ਅੱਛਾ, ਨਾਂ ਕੀ ਹੈ ਦੁਕਾਨ ਦਾ? Jonga jeep hub ਹੈ ਤੇ ਡੱਬਵਾਲੀ ਸਰਸਾ ਰੋਡ ਤੇ ਭਾਈ ਇਹ ਬਾਈ ਤੁਹਾਨੂੰ ਮਿਲ ਜਾਣਾ। ਠੀਕ ਆ। ਆਹ ਨੰਬਰ ਬਾਈ ਸੋਡਾ ਲਿਖਿਆ ਹੈ ਉੱਪਰ, ਲੈ ਨੰਬਰ ਲਿਖ ਲਓ, ਨੋਟ ਕਰ ਲਓ, ਇਕਿਆਸੀ ਛੇ ਸੌ ਸਤਾਸੀ ਤੇ ਇਕਿਆਸੀ ਅੱਠ ਸੌ ਇਕਾਹਠ, ਚੁਰਾਨਵੇਂ ਛੇ ਸੌ ਛਿਆਹਠ ਸਤਾਸੀ ਸੱਤ ਸੌ ਚੁਹੱਤਰ, ਇਹ ਨੰਬਰ ਤੇ ਕਰ ਲਿਓ ਕਾਲ ਤੇ Jonga ਜਿਹੜਾ ਹੈਗਾ ਤੁਹਾਨੂੰ ਮਿਲ ਜਾਣਾ।
ਹਾਂਜੀ, ਇਹ ਨੰਬਰ ਦੋਨੋਂ ਮੇਰੇ ਆ ਜੀ।
ਚਾਹੇ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚੋਂ, ਚਾਹੇ ਪੰਜਾਬ ਚੋਂ, ਭਾਵੇਂ ਨਾਰਥ ਇੰਡੀਆ ਦੇ ਵਿੱਚ ਜਾਂ ਕਿਤੇ ਵੀ ਭਾਰਤ ਦੇ ਵਿੱਚੋਂ, ਬਾਈ ਦਾ ਨੰਬਰ ਹੈ, ਕਾਲ ਕਰਕੇ ਆ ਸਕਦੇ ਹੋ, ਮਿਲ ਸਕਦੇ ਹੋ। ਤੁਹਾਡੀ ਡਿਮਾਂਡ ਦੇ ਅਨੁਸਾਰ ਜਿਹੜਾ ਹੈਗਾ Jonga ਤਿਆਰ ਹੋਊਗਾ।
ਹਾਂਜੀ,
Jonga ਕਿਹੜੀਆਂ ਕਿਹੜੀਆਂ ਗੱਡੀਆਂ ਦਾ ਤਿਆਰ ਹੋ ਜਾਂਦਾ? ਜਿਵੇਂ ਇਹ ਤਾਂ ਪਜੈਰੋ ਦਾ ਬਾਈ, ਬਾਕੀ ਕਿਹੜੀਆਂ ਕਿਹੜੀਆਂ ਗੱਡੀਆਂ ਲੱਗ ਜਾਂਦੀਆਂ?
ਬਾਕੀ ਆਪਾਂ ਥਾਰ ਤੇ ਕਰ ਸਕਦੇ ਹਾਂ, ਪੰਜ ਸੌ ਪੰਜਾਹ ਤੇ ਹੋ ਜਾਂਦਾ, ਜਾਂ ਓਰੀਜਨਲ ਚੇਸੀ ਲਾ ਕੇ ਵੀ ਕਰਦੇ ਹਾਂ ਆਪਾਂ। ਜਿਹੜੀ ਜੋਂਗੇ ਦੀਆਂ ਆਉਂਦੀਆਂ ਉਸ ਤੇ ਵੀ ਕਰੀ ਜਾਂਦੇ ਹਾਂ ਆਪਾਂ।
ਠੀਕ ਹੈ, ਠੀਕ ਆ ਬਾਈ।
ਹਾਂਜੀ,
ਤੇ ਕੋਈ ਹੋਰ ਕੋਈ ਗੱਲ ਰਹਿ ਗਈ ਹੋਵੇ ਜਿਹੜੀ ਮੈਂ ਪੁੱਛ ਨਾ ਸਕਿਆ ਹੋਵਾਂ, ਜਿਹੜੀ ਤੂੰ ਦੱਸਣਾ ਚਾਹੁੰਦਾ ਹੋਵੇਂ?
ਬਾਕੀ ਸਾ ਆਪਣਾ ਸਿਸਟਮ ਜਿਵੇਂ ਤੁਸੀਂ ਅੰਦਰ ਦਾ ਇੰਟੀਰੀਅਰ ਦੇਖੋਗੇ, ਸੀਟਿੰਗ ਦਾ ਪੋਸ਼ਿੰਗ ਵਗੈਰਾ ਆਪਾਂ ਬਹੁਤ ਵਧੀਆ ਕਰਾਇਆ ਜੀ, ਤੁਸੀਂ ਦੇਖੋਗੇ ਸਾਰਾ ਸਿਸਟਮ।
ਲਓ ਬਈ, ਇੱਕ ਗੱਲ ਹੈ, ਫੁੱਲ ਏਸੀ ਹੁੰਦਾ ਯਾਰ, ਛੱਡ ਕੇ ਬਹਿ ਜਾਓ ਪਤੰਦਰੋਂ।
ਬਾਕੀ ਆ ਜਿਵੇਂ ਤੁਸੀਂ ਦੇਖੋ ਸਾਰਾ ਲੈਦਰ ਨਾਲ ਸਾਰਾ ਪੋਸ਼ਿੰਗ ਵਿੱਚ ਮਾਰ ਕੇ ਵਗੈਰਾ ਲੱਗੇ ਹੋਏ ਆ।
ਠੀਕ ਆ।
ਹਾਂਜੀ ਹਾਂ, ਸਕਰੀਨ ਵੱਡੀ ਲੱਗੀ ਹੋਈ।
ਤੇ ਸਕਰੀਨ ਵੱਡੀ ਆ ਬਾਈ ਵਿੱਚ? ਲੈ ਬਈ, ਵਿੱਚੇ ਪਿੱਛੇ ਸਿੱਟ ਕੇ ਸੀਟਾਂ ਬਣ ਜਾਣਾ ਬੈੱਡ ਤੇ, ਚਾਹੇ ਫਿਲਮਾਂ ਦੇਖੀ ਜਾਇਓ ਬਾਈ। ਵਾਕਈ ਜੇ ਗੱਲ ਕਰੀਏ, ਜਿਹੜੇ ਬੰਦੇ ਸੋਚਦੇ ਆ ਨਾ ਪੰਜ ਸੀਟਰ ਥਾਰ ਨਹੀਂ ਮਿਲਦੀ, ਜੇ ਕਿਤੇ ਤੁਸੀਂ ਡੱਬਵਾਲੀ ਵਾਲੇ ਪਾਸੇ ਇੱਧਰਲੇ ਪਾਸੇ ਨਿਗਾਹ ਮਾਰ ਲੈ, ਚਾਹੇ ਵੀਡੀਓ ਵੀ ਸਮਾਰ ਕੇ ਪੂਰੀ ਦੇਖ ਲਈ, ਤਾਂ ਫਿਰ ਜੌਂਗੇ ਵਾਲੇ ਪਾਸੇ ਭੱਜੋਗੇ, ਹੋਰ ਵਾਲੇ ਪਾਸੇ ਨਹੀਂ ਜਾਂਦੇ। ਕਾਰਨ ਆ ਯਾਰ, ਕਿਉਂਕਿ ਜੀਪਾਂ, ਜੌਂਗੇ, ਘੋੜੇ, ਘੋੜੀਆਂ, ਇਹ ਸਾਰੇ ਜਿਹੜੇ ਪੰਜਾਬੀਆਂ ਦੇ ਸ਼ੌਂਕ ਹੈ ਤੇ ਇਹ ਕਦੇ ਖਤਮ ਨਾ ਹੋਣ ਵਾਲੀਆਂ ਚੀਜ਼ਾਂ।
ਬਾਕੀ ਸਾਰੀਆਂ ਚੀਜ਼ਾਂ ਦੀ ਮਾਰਕੀਟ ਅਪ ਡਾਊਨ ਹੁੰਦੀ ਜਾਂਦੀ ਆ, ਪਰ ਇਹ ਕਿਉਂਕਿ ਜੱਦੀ ਪੁਸ਼ਤੀ ਜਿਵੇਂ ਆਪਣਾ ਧੰਦਾ ਹੁੰਦਾ ਖੇਤੀਬਾੜੀ ਕਿਸ ਦਾ ਕੋਈ ਹੈ ਨਾ, ਜਿਵੇਂ ਜੱਦੀ ਪੁਸ਼ਤੀ ਧੰਦੇ ਹੁੰਦੇ ਆ ਨਾ, ਉਵੇਂ ਜੱਦੀ ਪੁਸ਼ਤੀ ਸ਼ੌਂਕ ਹੁੰਦੇ ਤੇ ਸ਼ੌਂਕ ਕਦੇ ਖਤਮ ਨਹੀਂ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਬਣੇ ਰਹੋ Gurpreet Kotli ਨਾਲ। ਮੈਂ ਆਸ ਕਰਦਾ ਤੁਹਾਨੂੰ ਇਹ ਵੀਡੀਓ ਪਤਾ ਲੱਗੀ, ਵਧੀਆ ਲੱਗੀ ਹੋਣੀ ਆ। ਬਾਕੀ ਮੈਂ ਵੀ ਦੋ ਚਾਰ ਗੇੜੇ ਮਾਰਦਾ, ਮੈਂ ਤਾਂ ਇਹਦੇ ਨਾਲ ਇੱਕ ਗੱਲ ਵੀ ਕਰ ਲਈ ਸੀ, ਮੈਂ ਕਿਹਾ ਜੇ ਤੇਰਾ Jonga ਨਹੀਂ ਵਿਕਦਾ ਮੈਨੂੰ ਦਸ ਕੁ ਦਿਨ ਦੇ ਦੇ ਤੇ ਮੈਂ ਸਾਰੇ ਪਾਸੇ ਗੇੜੇ ਮਾਰੂੰਗਾ, ਰਾਹ 'ਚ ਹੀ ਵੇਚ ਦੂੰ। ਇਹ ਕਹਿੰਦਾ ਬਾਈ ਇਹ ਤਾਂ ਜਿਹੜਾ ਤੈਨੂੰ ਵੀਡੀਓ ਬਣਾਉਣ ਵਾਸਤੇ ਦੇ ਸਕਦਾ ਵੀ ਚੱਲ ਠੀਕ ਹੈ, ਪਰ ਵਿਕਿਆ ਹੋਇਆ, ਜੇ ਤੁਸੀਂ ਲੈਣਾ ਤਾਂ ਜਿਹੜਾ ਹੈਗਾ ਬੁੱਕ ਕਰਾ ਸਕਦਾ, ਛੇ ਮਹੀਨੇ ਦਾ ਟਾਈਮ ਲੱਗੂਗਾ। ਗੱਲਾਂ ਹੋ ਗਈਆਂ ਬਾਈ, ਹੁਣ ਇਹਦਾ ਇੰਟੀਰੀਅਰ ਵੀ ਦਿਖਾ ਦੇ ਪਾਰਟ। ਲਓ ਬਾਈ, ਇਹ ਤਾਂ ਨਵੀਂ ਸਕਾਰਪੀਓ ਵਾਂਗੂ ਆਪਣੇ ਆਪ ਹੀ ਤਾਂ ਨੂੰ ਉੱਠਦਾ। ਤੇ ਆਹ ਆ ਗਿਆ ਇਹਦਾ ਇੰਜਣ, ਇੰਜਣ ਤਾਂ ਵੀਰੇ ਪਜੈਰੋ ਵਾਲਾ ਹੈ। ਤੇ ਉਦੋਂ ਬਾਅਦ ਬਾਈ ਇਹਦੇ ਚ ਕੋਈ ਦੱਸਣਾ ਚਾਹਵੇਂ ਕੋਈ ਗੱਲਬਾਤ?
ਸਾਰਾ ਆਪਾਂ ਇਹਦਾ ਕੰਮ ਕਰਿਆ ਜੀ, ਸਾਰਾ ਓਵਰਹੋਲ ਨਵਾਂ ਕੰਮ ਕਰਿਆ ਹੋਇਆ ਸਾਰਾ, ਬੈਟਰੀ ਵਗੈਰਾ ਐਕਸਾਈਡ ਦੀ ਰੱਖੀ ਹੋਈ ਹੈ।
ਜੀ ਬਾਈ।
ਹਾਂਜੀ, ਸਿਸਟਮ ਸਾਰਾ।
ਤੇ ਬਾਈ ਠੀਕ ਆ। ਤੇ ਆਹ ਬਾਈ ਕੀ ਲਾਇਆ, ਸੱਪ ਆਇਆ, ਸੱਪ ਦਾ ਬੱਚਾ ਆਇਆ, ਇਹਦਾ ਕੀ ਕੰਮ ਹੁੰਦਾ ਸਨੋਕਰ ਦਾ?
ਇਹ ਸਨੋਕਰ ਹੈ ਜੀ। ਹਾਂਜੀ, ਇਹ ਤਾਂ ਡੰਮੀ ਲਾਇਆ ਜੀ, ਵਰਕਿੰਗ ਵੀ ਹੋ ਜਾਂਦਾ ਜੀ। ਵਰਕਿੰਗ ਵਾਸਤੇ ਅਸੀਂ ਤਾਂ ਸਪੇਸ ਦਿੱਤਾ ਹੋਇਆ ਅੰਦਰ, ਜੇ ਵਰਕਿੰਗ ਕਰਨਾ ਚਾਹੁੰਦਾ ਤਾਂ ਬੰਦਾ ਇੱਥੋਂ ਕਰ ਸਕਦਾ ਵਰਕਿੰਗ।
ਵਰਕਿੰਗ ਕਿਆ ਬਾਤ।
ਹਾਂਜੀ,
ਲਓ ਬਈ ਹੁਣ ਇੱਕ ਗੇੜਾ ਰਹਿ ਗਿਆ ਬਸ, ਬਾਕੀ ਸਾਰਾ ਕੁਝ ਨਿਬੜ ਗਿਆ। ਤੇ ਗੇੜਾ ਲਾਉਣੇ ਆ ਤੇ ਨਾਲ ਆਪਾਂ ਤੁਹਾਨੂੰ Jonge ਦੀ ਡਰਾਈਵ ਦਿਖਾਉਣੇ। ਤੇ ਭਰਾ ਮੇਰਾ ਇੰਨਾ ਸੁੱਚਾਂ ਕਾਹਦੇ ਵਾਸਤੇ ਲਾਉਂਦਾ ਹੈ?
ਇਹ ਪਾਇਲਟ ਸੁੱਚਾਂ ਲਾਈਆਂ ਜੀ, ਜਿਵੇਂ ਆਪਾਂ ਐਕਸਟਰਾ ਜਿਹੜੀਆਂ ਲਾਈਟਾਂ ਲਾਈਆਂ ਉਹਨਾਂ ਵਾਸਤੇ ਹੈ, ਤੇ ਜਿਹੜਾ ਆਪਾਂ ਸਾਈਡ ਤੇ ਹੋਰਨ ਲਾਇਆ ਉਹਦੇ ਉਹਨਾਂ ਵਾਸਤੇ, ਸਿਸਟਮ ਵਾਸਤੇ ਸਾਰੇ ਅੱਡ ਅੱਡ ਲੱਗੇ ਆ ਜੀ।
ਅੱਛਾ, ਸਾਰਾ ਕੁਝ ਚੱਲਦਾ ਹੈ ਬਈ, ਸੈਟਲ ਕੇ ਫਿਰ ਹੈਂਡ ਬ੍ਰੇਕ ਥੱਲੇ।
ਹਾਂਜੀ, ਸਾਰਾ ਵਰਕਿੰਗ। ਹਾਂਜੀ
ਲੈ ਬਈ ਮਿੱਤਰੋ, ਕਰਾਂ ਕੋਈ ਗੱਲਬਾਤ ਹੀ ਸੁਣਾ ਦੇ ਫਿਰ ਯਾਰ। ਜਦੋਂ ਜਿੱਥੋਂ ਦੀ ਇਹ Jonga ਲੰਘਦਾ ਹੋਣਾ ਯਾਰ, ਲੋਕ ਤਾਂ ਖੜ ਖੜ ਕੇ ਦੇਖਦੇ ਹੋਣੇ।
ਹਾਂਜੀ, ਇਹ ਏਰੀਆ ਜਿਹਾ ਆਪਣਾ ਪਹਿਲਾਂ ਤਿਆਰ ਕਰੀ ਕਰੇ ਹੀ ਚੱਲੂਗਾ ਜੀ, ਪਹਿਲਾਂ ਇਸ ਤੋਂ ਪਹਿਲਾਂ ਨਹੀਂ ਹੋਇਆ।
ਅੱਛਾ, ਇਹਦਾ ਤਾਂ ਪਹਿਲਾਂ ਹੀ Jonga ਐਡਾ ਤਕੜਾ ਪਤਾ।
ਹਾਂਜੀ ਹਾਂਜੀ, ਆਹ ਮਾਡਲ ਜੀ।
ਠੀਕ ਆ। ਤੇ ਯਾਰ ਇਹ ਮੈਨੂੰ ਇਹ ਪਾਸਿੰਗ ਕਦੋਂ ਤੱਕ ਹੈ ਫਿਰ ਇਹਦੀ?
ਪਾਸਿੰਗ ਇਹਦੀ ਪੰਜ ਸਾਲ ਤੱਕ ਜੀ।
ਪਾਸਿੰਗ ਪੰਜ ਸਾਲ ਤੱਕ ਦੀ ਹੈ।
ਹਾਂ
ਬਲਕਿ ਜਿਹੜੇ ਆਪਾਂ Jonge ਤਿਆਰ ਕਰਦੇ ਆ ਫਿਰ ਉਹ ਪਾਸਿੰਗ ਵਾਲੇ ਹੁੰਦੇ ਆ ਸਾਰੇ।
ਹਾਂ, ਪਾਸਿੰਗ ਵਾਲੇ, ਵਿਦਆਊਟ ਪਾਸਿੰਗ ਚੱਲਦਾ ਹੀ ਨਹੀਂ ਹੈ ਜੀ।
ਬਿਲਕੁਲ ਬਈ। ਤੇ ਤੇ ਬਾਈ ਇਹਦੇ ਵਾਸਤੇ ਜਿਹੜਾ ਉਹ ਕਹਿੰਦਾ ਵੀ ਉੱਠਾਂ ਵਾਲਿਆਂ ਨਾਲ ਲਾ ਕੇ ਜਿਹੜੇ ਹੈਗੇ ਆ, ਆਹ ਕੱਢ ਲੈਣਾ ਕੱਢ ਲੈ।
ਇੱਧਰ ਇੱਧਰ ਕੱਢ ਲਓ।
ਮੈਂ ਉਹੀ ਗੱਲ ਕਰਦਾ ਸੀ, ਮੈਂ ਕਿਹਾ ਉੱਠਾਂ ਵਾਲਿਆਂ ਨਾਲ ਲਾ ਕੇ ਜਿਹੜੇ ਹੈਗੇ ਆ ਦਰਵਾਜ਼ੇ ਉੱਚੇ ਰੱਖਣੇ ਪੈਂਦੇ ਆ ਹਨਾ, ਤੇ Jonga ਲਿਆ ਕੇ ਘੱਟੋ ਘੱਟ ਬਾਹਰ ਢਾਹ ਬਣਾਉਣਾ ਪੈ ਜਾਣਾ ਮੈਨੂੰ ਲੱਗਦਾ ਹਨਾ।
ਹਾਂਜੀ, ਹਾਈਟ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਹਾਈਟ ਬਹੁਤ ਜ਼ਿਆਦਾ ਆ ਬਾਈ। ਪਰ ਇੱਕ ਗੱਲ ਹੈਗਾ, ਲੋਕ ਵੀ ਖੜ ਖੜ ਕੇ ਦੇਖਦੇ ਵੀ ਵਾਕਈ ਕੋਈ ਚੀਜ਼ ਲੰਘੀ ਜਾਂਦੀ ਹੈ ਹਨਾ। ਯਾਰ ਜੇ ਤੂੰ ਦੋ ਦਿਨਾਂ ਨੂੰ ਚਲਾਉਣ ਨੂੰ ਦੇ ਦੇ ਵੈਸੇ।
ਕਸਟਮਰ ਤਾਂ ਹੀ ਐ ਨਾ ਜੀ, ਬਹੁਤ ਕਾਲ ਕਰੀ ਜਾਂਦੇ ਆ, ਸਪੈਸ਼ਲ ਕੱਲ ਨੂੰ ਆ ਰਹੇ ਆ ਲੈਣ।
ਅੱਛਾ, ਕੱਲ ਨੂੰ ਲੈਣ ਆ ਰਹੇ ਆ। ਤੂੰ ਯਾਰ ਜੇ ਕਿਤੇ ਦੋ ਕੁ ਦਿਨਾਂ ਪਹਿਲਾਂ ਗੇੜਾ ਮਾਰਦਾ ਫਿਰ ਤਾਂ ਹੋ ਜਾਂਦਾ।
ਹਾਂਜੀ, ਫਿਰ ਵਧੀਆ।
ਹੁਣ ਅਗਲਾ Jonga ਕਦੋਂ ਕੁ ਤਿਆਰ ਹੋ ਜਾਊਗਾ ਤੇਰਾ?
ਅਗਲਾ Jonga ਤੁਹਾਨੂੰ ਅਸੀਂ ਇੱਕ ਸਾਡੇ ਕੋਲ ਤਿਆਰ ਹੋ ਰਿਹਾ ਜੀ, ਉਹ ਤੁਹਾਨੂੰ ਅਸੀਂ ਵੀਹ ਕੁ ਦਿਨਾਂ 'ਚ ਉਸ ਦੀ ਵੀਡੀਓ ਤੁਹਾਨੂੰ।